ਮਾਤਾ ਹਰੀ ਉਸ ਔਰਤ ਦਾ ਨਾਮ ਆ ਜਿਹੜੀ ਆਪਣੀ ਮੌਤ ਤੋਂ ਇੱਕ ਸੌ ਅੱਠ ਸਾਲ ਬਾਅਦ ਵੀ ਇੱਕ ਬੁਝਾਰਤ ਬਣੀ ਹੋਈ ਆ। ਕੌਣ ਆ ਮਾਤਾ ਹਰੀ, ਜਿਹਦੀ ਜ਼ਿੰਦਗੀ ਦਾ ਅੰਤ ਅਕਤੂਬਰ ਉੱਨੀ ਸੌ ਸਤਾਰਾਂ ਦੀ ਇੱਕ ਠੰਡੀ ਸਵੇਰ ਨੂੰ ਤੜਕਸਾਰ ਸੂਰਜ ਦੇ ਚੜ੍ਹਨ ਤੋਂ ਪਹਿਲਾਂ ਪੈਰਿਸ ਦੇ ਬਾਹਰ-ਬਾਰ ਇੱਕ ਅਣਦੱਸੀ ਥਾਂ ਦੇ ਉੱਤੇ ਹੁੰਦਾ, ਜਿਹੜੀ ਮਰਨ ਤੋਂ ਪਹਿਲਾਂ ਉਹਨਾਂ ਬਾਰਾਂ ਫੌਜੀਆਂ ਨੂੰ ਜਿਹੜਾ ਫਾਇਰਿੰਗ ਸਕੁਐਡ ਉਹਨੂੰ ਮਾਰਨ ਦੇ ਲਈ ਆਇਆ ਵਾ, ਉਹਨਾਂ ਦੇ ਵੱਲ ਇੱਕ ਆਖਰੀ ਵਾਰੀ ਫਲਾਈਂਗ ਕਿਸ ਸਿੱਟਦੀ। ਉਹ ਇੱਕ ਲਾਚਾਰ ਮਾਂ ਸੀ ਜਾਂ ਫਿਰ ਇੱਕ ਅਸ਼ਲੀਲ ਡਾਂਸਰ, ਇੱਕ ਦੁਖਿਆਰੀ ਪਤਨੀ ਜਾਂ ਇੱਕ ਜਰਮਨ ਜਾਸੂਸ, ਜਿਹਨੂੰ ਜਰਮਨ ਦੇ ਵਿੱਚ ਏਜੰਟ ਐਚ ਟਵੰਟੀ ਵਨ ਦੇ ਨਾਮ ਦੇ ਨਾਲ ਜਾਣਿਆ ਜਾਂਦਾ। ਉਹ ਇੱਕ ਸਿੰਪਲ ਜ਼ਿੰਦਗੀ ਨੂੰ ਮਾਣਨ ਵਾਲੀ ਸਧਾਰਨ ਲੜਕੀ ਸੀਗੀ ਜਿਹੜੀ ਕਿ ਵੱਡੀਆਂ ਰਾਜਨੀਤਿਕ ਖੇਡਾਂ ਦਾ ਮੋਹਰਾ ਬਣਦੀ ਆ, ਜਾਂ ਫਿਰ ਪੰਜਾਹ ਹਜ਼ਾਰ ਫਰਾਂਸੀਸੀ ਫੌਜੀਆਂ ਦੀ ਕਾਤਲ। ਇਹਨਾਂ ਸਾਰੀਆਂ ਚੀਜ਼ਾਂ ਦੇ ਵਿੱਚੋਂ ਉਹ ਕੀ ਸੀ, ਜਾਂ ਫਿਰ ਉਹ ਥੋੜ੍ਹਾ ਥੋੜ੍ਹਾ ਸਾਰਾ ਕੁਛ ਹੀ ਸੀ? ਤਾਂ ਚਲੋ ਚੱਲਦੇ ਹਾਂ ਇਤਿਹਾਸ ਦੇ ਵਿੱਚ ਇੱਕ ਸੌ ਉਣੰਜਾ ਸਾਲ ਪਿੱਛੇ ਤੇ ਜਾਣਦੇ ਹਾਂ ਮਾਤਾ ਹਰੀ ਦੀ ਕਹਾਣੀ। ਮਾਤਾ ਹਰੀ ਦਾ ਜਨਮ ਹਾਲੈਂਡ ਦੇ ਵਿੱਚ ਇੱਕ ਛੋਟੇ ਜਿਹੇ ਪਿੰਡ ਲਿਊਵਾਰਡਨ ਦੇ ਵਿੱਚ ਸੱਤ ਅਗਸਤ ਅਠਾਰਾਂ ਸੌ ਛਿਹੱਤਰ ਨੂੰ ਇੱਕ ਅਮੀਰ ਪਰਿਵਾਰ ਦੇ ਵਿੱਚ ਹੁੰਦਾ। ਉਹਦਾ ਅਸਲੀ ਨਾਮ ਸੀ ਮਾਰਗਰੇਤਾ ਗਰਟਰੋਡ ਜ਼ੈਲ। ਤੇਰਾਂ ਸਾਲ ਤੱਕ ਦੀ ਉਮਰ ਮਾਰਗਰੇਟਾ ਦੀ ਆਮ ਬਾਕੀ ਦੇ ਬੱਚਿਆਂ ਦੀ ਤਰ੍ਹਾਂ ਬਿਨਾਂ ਕਿਸੇ ਵੀ ਖਾਸ ਘਟਨਾ ਦੇ ਲੰਘਦੀ ਆ। ਮਾਰਗਰੇਟਾ ਆਪਣੀ ਪੂਰੀ ਫੈਮਿਲੀ ਦੇ ਵਿੱਚੋਂ ਆਪਣੇ ਫਾਦਰ ਦੇ ਸਭ ਤੋਂ ਜ਼ਿਆਦਾ ਨੇੜੇ ਸੀ, ਪਰ ਜਦੋਂ ਤੇਰਾਂ ਸਾਲ ਦੀ ਹੁੰਦੀ ਆ ਤਾਂ ਉਹਦਾ ਫਾਦਰ ਕਿਸੇ ਹੋਰ ਔਰਤ ਦੇ ਲਈ ਆਪਣੀ ਵਾਈਫ ਤੇ ਆਪਣੇ ਬੱਚਿਆਂ ਨੂੰ ਛੱਡ ਕੇ ਕਿਸੇ ਦੂਰ ਦੀ ਜਗ੍ਹਾ ਦੇ ਉੱਪਰ ਰਹਿਣ ਦੇ ਲਈ ਚਲੇ ਜਾਂਦਾ। ਮਾਰਗਰੇਟਾ ਦੇ ਲਈ ਇੱਕ ਬਹੁਤ ਹੀ ਵੱਡਾ ਸਾਈਕੋਲੋਜੀਕਲ ਤੇ ਇਮੋਸ਼ਨਲ ਟਰੋਮਾ ਸੀ। ਇਸ ਘਟਨਾ ਤੋਂ ਬਾਅਦ ਮਾਰਗਰੇਟਾ ਦੀ ਜ਼ਿੰਦਗੀ ਦੇ ਵਿੱਚ ਇੱਕ ਇਹੋ ਜਿਹੀ ਚਲ ਸੋ ਚੱਲ ਸ਼ੁਰੂ ਹੁੰਦੀ ਆ ਜਿਹੜੀ ਕਿ ਫਾਈਨਲੀ ਸਾਲ ਉੱਨੀ ਸੌ ਸਤਾਰਾਂ ਦੇ ਵਿੱਚ ਉਹਦੀ ਮੌਤ ਦੇ ਨਾਲ ਹੀ ਖਤਮ ਹੁੰਦੀ ਆ। ਇਸ ਤੋਂ ਦੋ ਸਾਲ ਤੋਂ ਬਾਅਦ ਮਾਰਗਰੇਟਾ ਦੇ ਜਿਹੜੇ ਮਦਰ ਨੇ ਐਨਜ਼ੇ, ਉਹਨਾਂ ਦੀ ਮੌਤ ਹੁੰਦੀ ਆ ਤੇ ਮਾਰਗਰੇਟਾ ਦੇ ਬਾਕੀ ਦੇ ਰਿਸ਼ਤੇਦਾਰ ਉਹਨੂੰ ਇੱਕ ਸਕੂਲ ਦੇ ਵਿੱਚ, ਇੱਕ ਹੋਸਟਲ ਦੇ ਵਿੱਚ ਬਹੁਤ ਦੂਰ ਪੜ੍ਹਨ ਦੇ ਲਈ ਭੇਜ ਦਿੰਦੇ ਆ। ਮਾਰਗਰੇਟਾ ਹੁਣ ਸੋਲਾਂ ਸਾਲ ਦੀ ਹੋ ਚੁੱਕੀ ਆ। ਬਚਪਨ ਪਿੱਛੇ ਛੱਡ ਕੇ ਜਵਾਨੀ ਦੀ ਦਹਿਲੀਜ਼ 'ਤੇ ਉਹਨੇ ਪੈਰ ਰੱਖ ਲਿਆ ਤੇ ਆਪਣੇ ਨਾਲ ਦੀਆਂ ਬਾਕੀ ਦੀਆਂ ਹੋਰ ਬਹੁਤ ਸਾਰੀਆਂ ਕੁੜੀਆਂ ਦੇ ਨਾਲੋਂ ਸਰੀਰਕ ਪੱਖ ਤੋਂ ਮਾਰਗਰੇਟਾ ਬਹੁਤ ਹੀ ਜ਼ਿਆਦਾ ਖੂਬਸੂਰਤ ਆ। ਖੂਬਸੂਰਤੀ ਇਸ ਤਰ੍ਹਾਂ ਦੀ ਕਿ ਕੋਈ ਵੀ ਮਰਦ ਆਪਣੇ ਆਪ ਨੂੰ ਮਾਰਗਰੇਟਾ ਦੇ ਨੇੜੇ ਜਾਣ ਤੋਂ ਰੋਕ ਨਹੀਂ ਸਕਦਾ। ਤੇ ਇਹੀ ਉਹ ਖੂਬਸੂਰਤੀ ਆ ਜਿਹੜੀ ਮਾਰਗਰੇਟਾ ਨੂੰ ਸੱਤਾ ਦੇ ਗਲਿਆਰਿਆਂ ਦੇ ਵਿੱਚੋਂ, ਸਮਾਜ ਦੇ ਸਭ ਤੋਂ ਉੱਚੇ ਤਬਕੇ ਦੇ ਲੋਕਾਂ ਦੀਆਂ ਪ੍ਰਾਈਵੇਟ ਪਾਰਟੀਆਂ ਦੇ ਵਿੱਚੋਂ ਲੰਘਾਉਂਦੀ ਹੋਈ ਇੱਕ ਤੜਕਸਾਰ ਨੂੰ ਫਰਾਂਸ ਤੋਂ ਬਹੁਤ ਦੂਰ ਇੱਕ ਸੁੰਨੀ ਥਾਂ ਦੇ ਉੱਤੇ ਬਿਲਕੁਲ ਸਵੇਰ ਦੇ ਟਾਈਮ ਦੇ ਉੱਪਰ ਬਾਰਾਂ ਫੌਜੀਆਂ ਦੇ ਸਾਹਮਣੇ ਖੜ੍ਹਾ ਕਰ ਦੂਗੀ।
ਉਸ ਸਕੂਲ ਦੇ ਵਿੱਚ ਹੁਣ ਮਾਰਗਰੇਟਾ ਨੂੰ ਉਸੇ ਸਕੂਲ ਦੇ ਹੈੱਡਮਾਸਟਰ ਦੇ ਨਾਲ ਰਿਲੇਸ਼ਨ ਬਣਾਉਣ ਦੇ ਚੱਕਰ ਦੇ ਵਿੱਚ ਕੱਢ ਦਿੱਤਾ ਜਾਂਦਾ। ਹੁਣ ਸ਼ਰਮਿੰਦਾ ਹੋਈ ਮਾਰਗਰੇਟਾ ਆਪਣੇ ਰਿਸ਼ਤੇਦਾਰਾਂ ਦੇ ਤਾਨਿਆਂ ਦੇ ਡਰੋਂ ਆਪਣੇ ਸ਼ਹਿਰ ਲਿਊਵਾਰਡਨ ਦੇ ਵਿੱਚ ਨਾ ਜਾ ਕੇ ਇੱਕ ਹੇਗ ਨਾਮ ਦੇ ਸ਼ਹਿਰ ਦੇ ਵਿੱਚ ਚਲੀ ਜਾਂਦੀ ਆ, ਜਿੱਥੇ ਉਹਦੀ ਮੁਲਾਕਾਤ ਹੁੰਦੀ ਆ ਆਪਣੇ ਤੋਂ ਬਾਈ ਸਾਲ ਵੱਡੇ ਡੱਚ ਕਲੋਨੀਅਲ ਆਰਮੀ ਦੇ ਇੱਕ ਕੈਪਟਨ ਰੁਡੋਲਫ ਮੈਕਲੋਇਡ ਦੇ ਨਾਲ, ਤੇ ਜਿਹਦੀ ਪੋਸਟਿੰਗ ਉਸ ਟਾਈਮ ਦੇ ਵਿੱਚ ਹੁੰਦੀ ਆ ਇੰਡੋਨੇਸ਼ੀਆ ਦੇ ਵਿੱਚ। ਜਿਵੇਂ ਭਾਰਤ ਅੰਗਰੇਜ਼ਾਂ ਦਾ ਗੁਲਾਮ ਸੀ, ਉਸੇ ਤਰ੍ਹਾਂ ਹੀ ਉਦੋਂ ਇੰਡੋਨੇਸ਼ੀਆ ਹਾਲੈਂਡ ਦੇ ਲੋਕਾਂ ਦਾ ਗੁਲਾਮ ਸੀ। ਜੁਲਾਈ ਅਠਾਰਾਂ ਸੌ ਪਚਾਨਵੇਂ ਦੇ ਵਿੱਚ ਮਾਰਗਰੇਟਾ ਤੇ ਰੁਡੋਲਫ ਆਪਸ 'ਚ ਵਿਆਹ ਕਰਵਾ ਲੈਂਦੇ ਆ ਤੇ ਮਾਰਗਰੇਟਾ ਰੁਡੋਲਫ ਦੇ ਨਾਲ ਇੰਡੋਨੇਸ਼ੀਆ ਚਲੀ ਜਾਂਦੀ ਆ। ਪਰ ਮਾਰਗਰੇਟਾ ਨੇ ਰੁਡੋਲਫ ਤੋਂ ਤੇ ਇਸ ਵਿਆਹ ਤੋਂ ਜਿਹੜੀਆਂ ਜਿਹੜੀਆਂ ਵੀ ਉਮੀਦਾਂ ਲਾਈਆਂ ਸੀ, ਉਹ ਸਾਰੀਆਂ ਇੰਡੋਨੇਸ਼ੀਆ ਪਹੁੰਚਣ ਸਾਰ ਹੀ ਖਤਮ ਹੋ ਜਾਂਦੀਆਂ ਨੇ। ਇੱਥੇ ਆ ਕੇ ਮਾਰਗਰੇਟਾ ਨੂੰ ਇਹ ਪਤਾ ਲੱਗਦਾ ਕਿ ਰੁਡੋਲਫ ਇੱਕ ਬਹੁਤ ਹੀ ਵੱਡਾ ਸ਼ਰਾਬੀ ਆ ਤੇ ਸ਼ਰਾਬ ਪੀਣ ਤੋਂ ਇਲਾਵਾ ਬਹੁਤ ਸਾਰੀਆਂ ਅਲੱਗ-ਅਲੱਗ ਔਰਤਾਂ ਦੇ ਨਾਲ ਉਹਦੇ ਸੰਬੰਧ ਨੇ। ਰਿਲੇਸ਼ਨ ਇਹਨਾਂ ਕਾਰਨਾਂ ਦੇ ਕਰਕੇ ਵਿਗੜਦਾ ਤੇ ਰੁਡੋਲਫ ਅਕਸਰ ਮਾਰਗਰੇਟਾ ਦੀ ਕੁੱਟਮਾਰ ਕਰਦਾ ਰਹਿੰਦਾ। ਰੁਡੋਲਫ ਮਾਰਗਰੇਟਾ ਨੂੰ ਇਸ ਵਿਆਹ ਦੇ ਵਿੱਚ ਇੱਕ ਧੋਖੇ ਤੇ ਸਰੀਰਕ ਕੁੱਟਮਾਰ ਤੋਂ ਬਿਨਾਂ ਵੀ ਇੱਕ ਹੋਰ ਚੀਜ਼ ਦਿੰਦਾ, ਜਿਹੜੀ ਇਹਨਾਂ ਤੋਂ ਵੀ ਕਿਤੇ ਜ਼ਿਆਦਾ ਖਤਰਨਾਕ ਆ। ਉਹ ਹੈਗੀ ਆ ਅਲੱਗ-ਅਲੱਗ ਲੋਕਾਂ ਦੇ ਨਾਲ ਜਿਸਮਾਨੀ ਸੰਬੰਧ ਬਣਾਉਣ ਦੇ ਨਾਲ ਇੱਕ ਖਾਸ ਤਰ੍ਹਾਂ ਦੀ ਗੁਪਤ ਬਿਮਾਰੀ, ਜਿਹਨੂੰ ਸਾਈਫਿਲਸ ਕਿਹਾ ਜਾਂਦਾ ਤੇ ਇਹ ਬਿਮਾਰੀ ਜਾਨਲੇਵਾ ਸਾਬਤ ਹੋ ਸਕਦੀ ਆ। ਰੁਡੋਲਫ ਤੋਂ ਇਹ ਬਿਮਾਰੀ ਪਾਸ ਔਨ ਹੁੰਦੀ ਆ ਮਾਰਗਰੇਟਾ ਨੂੰ ਤੇ ਮਾਰਗਰੇਟਾ ਤੋਂ ਅੱਗੇ ਇਹ ਬਿਮਾਰੀ ਅਠਾਰਾਂ ਸੌ ਛਿਆਨਵੇਂ ਤੇ ਅਠਾਰਾਂ ਸੌ ਅਠਾਨਵੇਂ 'ਚ ਪੈਦਾ ਹੋਏ ਇਸ ਜੋੜੇ ਦੇ ਘਰੇ ਦੋ ਬੱਚੇ, ਇੱਕ ਲੜਕਾ ਨਾਰਮਨ ਤੇ ਇੱਕ ਬੇਟੀ ਲੂਇਸੀ, ਇਹਨਾਂ ਦੋਨਾਂ ਨੂੰ ਵੀ ਚਲੀ ਜਾਂਦੀ ਆ, ਕਿਉਂਕਿ ਇਹ ਬਿਮਾਰੀ ਚਾਹੇ ਗੁਪਤ ਰੋਗਾਂ ਦੀ ਆ, ਪਰ ਇਹ ਪੀੜ੍ਹੀ ਦਰ ਪੀੜ੍ਹੀ ਫੈਲਣ ਵਾਲੀ ਬਿਮਾਰੀ ਆ, ਮਾਤਾ ਪਿਤਾ ਤੋਂ ਬੱਚਿਆਂ ਤੱਕ ਇਹ ਜਾਂਦੀ ਆ। ਰੁਡੋਲਫ ਦਾ ਮਾਰਗਰੇਟਾ ਵੱਲ ਕੋਈ ਧਿਆਨ ਨਹੀਂ ਹੈ, ਤਾਂ ਆਪਣੇ ਇਕੱਲਪਣ ਨੂੰ ਠੀਕ ਕਰਨ ਦੇ ਲਈ, ਆਪਣੇ ਆਪ ਨੂੰ ਬਿਜ਼ੀ ਰੱਖਣ ਦੇ ਲਈ ਮਾਰਗਰੇਟਾ ਇੰਡੋਨੇਸ਼ੀਆ ਦੇ ਅਲੱਗ-ਅਲੱਗ ਡਾਂਸਰਸ ਨੂੰ ਸਿੱਖਣਾ ਸ਼ੁਰੂ ਕਰਦੀ ਆ ਤੇ ਨਾਲ ਦੀ ਨਾਲ ਹੀ ਉਹ German, Spanish, French, Italian, Malay ਤੇ ਇੰਗਲਿਸ਼ ਲੈਂਗੁਏਜ ਦੇ ਵਿੱਚ ਵੀ ਮਹਾਰਤ ਹਾਸਲ ਕਰ ਲੈਂਦੀ ਆ। ਪਰ ਜਦੋਂ ਨਾਰਮਨ ਸਿਰਫ ਦੋ ਸਾਲ ਦਾ ਹੁੰਦਾ ਤਾਂ ਆਪਣੇ ਪਿਤਾ ਦੀ ਅਯਾਸ਼ੀ ਦੇ ਵਿੱਚੋਂ ਉਪਜੀ ਹੋਈ ਇਹ ਬਿਮਾਰੀ ਜਿਹੜੀ ਆ, ਉਹਦੇ ਨਾਲ ਨਾਰਮਨ ਦੀ ਮੌਤ ਹੋ ਜਾਂਦੀ ਆ ਤੇ ਸ਼ਾਇਦ ਇਹ ਲਾਸਟ ਇੱਕ ਸਟ੍ਰਾ ਸੀਗਾ ਮਾਰਗਰੇਟਾ ਦੇ ਲਈ। ਨਾਰਮਨ ਦੀ ਮੌਤ ਤੋਂ ਬਾਅਦ ਮਾਰਗਰੇਟਾ ਰੁਡੋਲਫ ਨੂੰ ਤਲਾਕ ਦਿੰਦੀ ਆ ਤੇ ਵਾਪਸ ਹਾਲੈਂਡ ਆ ਜਾਂਦੀ ਆ। ਹਾਲੈਂਡ ਆਪਣੀ ਛੋਟੀ ਬੇਟੀ ਲੂਜ਼ੀ ਦੇ ਨਾਲ ਆਉਣ ਤੋਂ ਬਾਅਦ ਪੈਸੇ ਕਮਾਉਣ ਦੇ ਲਈ ਮਾਰਗਰੇਟਾ ਹੁਣ ਉਸੇ ਡਾਂਸ ਕਲਾ ਦਾ ਸਹਾਰਾ ਲੈਂਦੀ ਆ ਜਿਹੜੀ ਉਹਨੇ ਇੰਡੋਨੇਸ਼ੀਆ ਦੇ ਵਿੱਚ ਸਿੱਖੀ ਹੁੰਦੀ ਆ। ਪਰ ਇਸ ਡਾਂਸ ਦੇ ਵਿੱਚ ਉਹ ਇੱਕ ਚੀਜ਼ ਨੂੰ ਐਡ ਕਰਦੀ ਆ, ਉਹ ਹੈਗੀ ਆ ਅਸ਼ਲੀਲਤਾ।
ਮਾਰਗਰੇਟਾ ਇਸ ਡਾਂਸ ਨੂੰ ਆਪਣੇ ਅਕੋਰਡਿੰਗ ਢਾਲ ਕੇ, ਇਹਨੂੰ ਇੱਕ ਬਹੁਤ ਹੀ ਕਾਮੁਕ ਰੂਪ ਦੇ ਕੇ ਅਲੱਗ-ਅਲੱਗ ਸਟੇਜਾਂ ਦੇ ਉੱਪਰ ਪਰਫਾਰਮ ਕਰਨਾ ਸ਼ੁਰੂ ਕਰਦੀ ਆ। ਇੱਕ ਇਹੋ ਜਿਹੀ ਕਲਾ, ਇੱਕ ਇਹੋ ਜਿਹਾ ਡਾਂਸ ਜਿਹੜਾ ਯੂਰਪ ਦੇ ਲੋਕਾਂ ਦੇ ਲਈ ਬਿਲਕੁਲ ਹੀ ਨਵਾਂ ਸੀ। ਉੱਪਰੋਂ ਮਾਰਗਰੇਟਾ ਦੀ ਆਪਣੀ ਸਰੀਰਕ ਸੁੰਦਰਤਾ, ਉਹਦਾ ਨਾਮ ਮਾਤਰ ਕੱਪੜੇ ਪਾ ਕੇ ਡਾਂਸ ਕਰਨਾ ਤੇ ਉੱਪਰੋਂ ਕਾਮੁਕ ਤਰੀਕੇ ਦੇ ਨਾਲ ਆਪਣੇ ਆਪ ਨੂੰ ਪ੍ਰਦਰਸ਼ਿਤ ਕਰਨਾ, ਇਹਨਾਂ ਸਾਰੀਆਂ ਚੀਜ਼ਾਂ ਨੇ ਇਕੱਠੇ ਹੋ ਕੇ ਸਿਰਫ ਕੁਛ ਹੀ ਟਾਈਮ ਦੇ ਵਿੱਚ ਮਾਰਗਰੇਟਾ ਨੂੰ ਪੂਰੇ ਯੂਰਪ ਦੇ ਵਿੱਚ ਪਪੂਲਰ ਕਰਤਾ। ਹੁਣ ਹਾਲੈਂਡ ਦੇ ਵਿੱਚ ਜੰਮੀ ਹੋਈ ਮਾਰਗਰੇਟਾ ਗਰਟਰੂਡ ਜ਼ੈਲ ਹੁਣ ਕਿਉਂਕਿ ਉਹ ਇੱਕ ਏਸ਼ੀਅਨ ਮੂਲ ਦਾ ਡਾਂਸ ਕਰ ਰਹੀ ਆ, ਤਾਂ ਇਸੇ ਕਰਕੇ ਪੂਰੇ ਯੂਰਪ ਦੇ ਵਿੱਚ ਉਹ ਮਾਤਾ ਹਰੀ ਦੇ ਨਾਮ ਦੇ ਨਾਲ ਜਾਣੀ ਜਾਣ ਲੱਗਦੀ ਆ। ਮਾਤਾ ਹਰੀ ਨੂੰ ਅਮੀਰ ਲੋਕਾਂ ਦੀਆਂ ਪ੍ਰਾਈਵੇਟ ਪਾਰਟੀਆਂ ਤੋਂ ਲੈ ਕੇ ਪੂਰੇ ਯੂਰਪ ਦੇ ਜਿਹੜੇ ਨਾਮਵਰ ਥੀਏਟਰ ਹੁੰਦੇ ਆ, ਉਹਨਾਂ ਦੇ ਵਿੱਚ ਪਰਫਾਰਮ ਕਰਨ ਦੇ ਲਈ ਇਨਵੀਟੇਸ਼ਨ ਆਉਣੇ ਸ਼ੁਰੂ ਹੁੰਦੇ ਆ। ਯੂਰਪ ਦੇ ਉੱਚ ਵਰਗ ਦੇ ਲੋਕ, ਜਿਨ੍ਹਾਂ ਦੇ ਵਿੱਚ ਬਹੁਤ ਵੱਡੇ ਵੱਡੇ ਪੋਲੀਟੀਸ਼ੀਅਨਸ, ਵੱਡੇ ਵੱਡੇ ਆਰਮੀ ਦੇ ਆਫੀਸਰਸ, ਡਾਕਟਰਸ, ਬਹੁਤ ਵੱਡੇ ਬਿਜ਼ਨਸਮੈਨ, ਇਹ ਸਾਰੇ ਦੇ ਸਾਰੇ ਲੋਕ ਮਾਰਗਰੇਟਾ ਦੇ ਮੁਰੀਦਾਂ ਦੀ ਕੈਟਾਗਰੀ ਦੇ ਵਿੱਚ ਸ਼ਾਮਲ ਹੋ ਰਹੇ ਆ ਤੇ ਇਹ ਸਾਰੇ ਲੋਕ ਮਾਰਗਰੇਟਾ ਦੇ ਨਾਲ ਸਿਰਫ ਕੁਝ ਟਾਈਮ ਸਪੈਂਡ ਕਰਨ ਦੇ ਲਈ ਮੂੰਹ ਮੰਗੀ ਕੀਮਤ ਦੇਣ ਨੂੰ ਤਿਆਰ ਰਹਿੰਦੇ ਆ। ਹੁਣ ਫਾਈਨਲੀ ਮਾਤਾ ਹਰੀ, ਉਹਦੀ ਜ਼ਿੰਦਗੀ ਦੇ ਵਿੱਚ ਸਭ ਕੁਝ ਠੀਕ ਚੱਲ ਰਿਹਾ, ਉਹ ਇੱਕ ਐਸ਼ੋ ਆਰਾਮ ਦੀ ਜ਼ਿੰਦਗੀ ਜਿਉਂ ਰਹੀ ਆ। ਪਰ ਉੱਨੀ ਸੌ ਚੌਦਾਂ ਦੇ ਵਿੱਚ ਫਸਟ ਵਰਲਡ ਵਾਰ ਲੱਗਣ ਦੇ ਨਾਲ ਹੀ ਜਿੱਥੇ ਉਹਦੇ ਮੁਰੀਦ, ਜਿਹੜੇ ਕਿ ਬਹੁਤ ਵੱਡੇ ਵੱਡੇ ਆਰਮੀ ਦੇ ਅਲੱਗ-ਅਲੱਗ ਦੇਸ਼ਾਂ ਦੇ ਆਫੀਸਰ ਹੁੰਦੇ ਆ, ਉਹ ਬਿਲਕੁਲ ਦੋ ਧੜਿਆਂ ਦੇ ਵਿੱਚ ਵੰਡੇ ਜਾਂਦੇ ਆ ਤੇ ਇਹਦੇ ਨਾਲ ਖੁਦ ਮਾਤਾ ਹਰੀ ਵੀ ਇਸ ਘਮਸਾਨ ਦੇ ਵਿੱਚ ਫਸਣ ਜਾ ਰਹੀ ਆ। ਦੁਨੀਆ ਦਾ ਅੱਜ ਤੱਕ ਦਾ ਸਭ ਤੋਂ ਵੱਡਾ ਯੁੱਧ, ਜਿਹਦੇ ਵਿੱਚ ਤਕਰੀਬਨ ਚਾਰ ਕਰੋੜ ਲੋਕ ਆਪਣੀ ਜਾਨ ਗਵਾਉਣ ਜਾ ਰਹੇ ਆ। ਇਸ ਤੋਂ ਇਲਾਵਾ ਜਾਸੂਸ, ਸੀਕ੍ਰੇਟ ਏਜੰਟਸ, ਇੰਟੈਲੀਜੈਂਸ ਏਜੰਸੀਜ਼, ਇਹ ਸਭ ਕੁਝ ਮਾਤਾ ਹਰੀ ਦੀ ਜ਼ਿੰਦਗੀ ਨੂੰ ਪੂਰੀ ਤਰ੍ਹਾਂ ਦੇ ਨਾਲ ਬਦਲਣ ਵਾਲਾ ਸੀ। ਲੜਾਈ ਲੱਗਣ ਦੇ ਟਾਈਮ ਮਾਤਾ ਹਰੀ ਦੇ ਚਾਹੁਣ ਵਾਲਿਆਂ ਦੀ ਗਿਣਤੀ ਦੇ ਵਿੱਚੋਂ ਜੋ ਇੱਕ ਨਾਮ ਬਹੁਤ ਹੀ ਵੱਡਾ ਸੀ, ਉਹ ਸੀ ਹਾਲੈਂਡ ਦੀ ਰਾਜਧਾਨੀ ਐਮਸਟਰਡਮ ਦੇ ਵਿੱਚ ਜਰਮਨ ਦਾ ਕੌਂਸਲ ਕਾਰਲ ਕ੍ਰੋਮਰ। ਪਰ ਹੁਣ ਵਰਲਡ ਵਾਰ ਲੱਗਣ ਨੇ ਇਹਨਾਂ ਸਾਰੇ ਵੱਡੇ ਸਪੈਸ਼ਲੀ ਆਰਮੀ ਦੇ ਆਫੀਸਰਸ ਦਾ ਨਜ਼ਰੀਆ, ਜਿਹੜੇ ਕਿ ਇੱਕ ਟਾਈਮ ਦੇ ਉੱਪਰ ਮਾਤਾ ਹਰੀ ਦੀ ਸੁੰਦਰਤਾ ਦੇ ਫੈਨ ਹੁੰਦੇ ਸੀ, ਉਹ ਪੂਰੀ ਤਰ੍ਹਾਂ ਦੇ ਨਾਲ ਬਦਲਤਾ। ਉਹਨਾਂ ਦੀਆਂ ਪ੍ਰਾਇਓਰਟੀਜ਼ ਬਦਲ ਚੁੱਕੀਆਂ ਨੇ। ਹੁਣ ਉਹਨਾਂ ਸਾਰਿਆਂ ਦਾ ਸਭ ਤੋਂ ਮੁੱਖ ਟੀਚਾ ਕਿ ਇਸ ਲੜਾਈ ਨੂੰ ਕਿਸੇ ਵੀ ਤਰੀਕੇ ਦੇ ਨਾਲ ਜਿੱਤਣਾ ਵਾ ਤੇ ਮਾਤਾ ਹਰੀ ਵਰਗੇ ਲੋਕ ਹੁਣ ਉਹਨਾਂ ਦੇ ਇਸ ਕੰਮ ਦੇ ਵਿੱਚ ਸਿਰਫ ਇੱਕ ਮੋਹਰਾ ਹੋਣਗੇ। ਸਾਲ ਉੱਨੀ ਸੌ ਪੰਦਰਾਂ ਦੇ ਵਿੱਚ ਕਾਰਲ ਕ੍ਰੋਮਰ ਮਾਤਾ ਹਰੀ ਨੂੰ ਵੀਹ ਹਜ਼ਾਰ ਫਰੈਂਕਸ ਦੇ ਬਦਲੇ ਦੇ ਵਿੱਚ ਫਰਾਂਸ ਦੀ ਆਰਮੀ ਦੀ ਜਾਸੂਸੀ ਕਰਨ ਦੇ ਲਈ ਕਹਿੰਦਾ ਵਾ ਤੇ ਜਰਮਨ ਸੀਕ੍ਰੇਟ ਸਰਵਿਸਿਜ਼ ਵੱਲੋਂ ਮਾਤਾ ਹਰੀ ਦਾ ਨਾਮ ਆਪਣੇ ਜਾਸੂਸਾਂ ਦੀ ਲਿਸਟ ਦੇ ਵਿੱਚ ਪਾਇਆ ਜਾਂਦਾ ਤੇ ਉਹਦਾ ਨਾਮ ਹੁੰਦਾ ਏਜੰਟ ਐਚ ਇਕੱਈ।
ਕਾਰਲ ਕ੍ਰੈਮਰ ਦੇ ਨਾਲ ਆਪਣੀ ਮੁਲਾਕਾਤ ਤੋਂ ਬਾਅਦ ਮਾਤਾ ਹਰੀ ਹਾਲੈਂਡ ਤੋਂ ਫਰਾਂਸ ਆਉਣ ਦੇ ਲਈ ਇੱਕ ਸਮੁੰਦਰੀ ਜਹਾਜ਼ ਦੇ ਵਿੱਚ ਬੈਠਦੀ ਆ, ਜਿਹਦਾ ਕਿ ਰਸਤੇ ਦੇ ਵਿੱਚ ਪੜਾਅ ਹੁੰਦਾ ਇੰਗਲੈਂਡ ਦੀ ਇੱਕ ਬੰਦਰਗਾਹ ਫੋਕਸਟੋਨ। ਬ੍ਰਿਟਿਸ਼ ਇੰਟੈਲੀਜੈਂਸ ਦੇ ਆਫੀਸਰਸ ਇਸ ਪੂਰੇ ਜਹਾਜ਼ ਦੇ ਸਾਰੇ ਯਾਤਰੀਆਂ ਦੀ ਪੁੱਛ ਪੜਤਾਲ ਕਰਦੇ ਆ ਤੇ ਪੁੱਛ ਪੜਤਾਲ ਕਰਦੇ ਸਮੇਂ ਉਹਨਾਂ ਦਾ ਧਿਆਨ ਇੱਕ ਖਾਸ ਯਾਤਰੀ ਵੱਲ ਜਾਂਦਾ, ਇੱਕ ਬਹੁਤ ਹੀ ਖੂਬਸੂਰਤ ਨੌਜਵਾਨ ਕੁੜੀ ਵੱਲ, ਜਿਹੜੀ ਕਿ ਸੱਤ ਭਾਸ਼ਾਵਾਂ ਅਲੱਗ-ਅਲੱਗ ਬੋਲ ਸਕਦੀ ਆ। ਤੇ ਇਹ ਕੁੜੀ ਕੋਈ ਹੋਰ ਨਹੀਂ, ਖੁਦ ਮਾਤਾ ਹਰੀ ਹੁੰਦੀ ਆ। ਤੇ ਸਿਰਫ ਇਸੇ ਇੱਕ ਕਾਰਨ ਦੇ ਕਰਕੇ ਕਿ ਇੱਕ ਨੌਜਵਾਨ ਲੜਕੀ ਕਿਵੇਂ ਅਲੱਗ-ਅਲੱਗ ਦੁਨੀਆ ਦੇ ਦੇਸ਼ਾਂ ਦੀਆਂ ਸੱਤ ਅੱਡ-ਅੱਡ ਭਾਸ਼ਾਵਾਂ ਜਾਣਦੀ ਆ ਤੇ ਇੰਨੀ ਜ਼ਿਆਦਾ ਕੌਨਫੀਡੈਂਟ ਹੈਗੀ ਆ, ਬ੍ਰਿਟਿਸ਼ ਇੰਟੈਲੀਜੈਂਸ ਦੇ ਆਫੀਸਰਸ ਇਸ ਲੜਕੀ ਨੂੰ ਜਰਮਨ ਦਾ ਇੱਕ ਜਾਸੂਸ ਸਮਝ ਲੈਂਦੀ ਆ ਤੇ ਫੌਰਨ ਫਰਾਂਸ ਦੀ ਜਰਮਨ ਦੇ ਜਾਸੂਸਾਂ ਦੇ ਅਗੇਂਸਟ ਬਣੀ ਹੋਈ ਯੂਨਿਟ, ਜਿਹਦਾ ਹੈੱਡ ਹੁੰਦਾ ਕੈਪਟਨ ਜਾਰਜ ਲਾਦੀਓ, ਉਹਨੂੰ ਇਸ ਲੜਕੀ ਦੇ ਉੱਪਰ ਨਿਗਾਹ ਰੱਖਣ ਦੇ ਲਈ ਇੱਕ ਐਮਰਜੈਂਸੀ ਸੰਦੇਸ਼ ਭੇਜ ਦਿੰਦੇ ਆ। ਜਨਵਰੀ ਉੱਨੀ ਸੌ ਸੋਲਾਂ ਦੇ ਵਿੱਚ ਫਾਈਨਲੀ ਮਾਤਾ ਹਰੀ ਫਰਾਂਸ ਪਹੁੰਚਦੀ ਆ, ਇਸ ਚੀਜ਼ ਤੋਂ ਬਿਲਕੁਲ ਅਣਜਾਣ ਕਿ ਫਰਾਂਸ ਤੇ ਬ੍ਰਿਟੇਨ ਦੀਆਂ ਸੀਕ੍ਰੇਟ ਸਰਵਿਸਿਜ਼ ਪੂਰੀ ਤਰ੍ਹਾਂ ਦੇ ਨਾਲ ਉਹਦੀ ਹਰ ਐਕਟੀਵਿਟੀ ਦੇ ਉੱਪਰ ਹੁਣ ਤੋਂ ਨਿਗਾਹ ਰੱਖ ਰਹੀਆਂ ਨੇ। ਤੇ ਉਹ ਉੱਥੇ ਆ ਕੇ ਆਪਣੀ ਨਾਰਮਲ ਜ਼ਿੰਦਗੀ, ਜਿਹੜੀ ਕਿ ਬਹੁਤ ਹੀ ਵੱਡੀਆਂ ਪਾਰਟੀਆਂ ਜਾਂ ਨੌਜਵਾਨ ਆਰਮੀ ਦੇ ਅਫਸਰਾਂ ਦੇ ਨਾਲ ਫਲਰਟ ਕਰਨਾ, ਉਹਦੇ ਵਿੱਚ ਵਾਪਸ ਆ ਕੇ ਬਿਜ਼ੀ ਹੋ ਜਾਂਦੀ ਆ। ਇਹਨਾਂ ਹੀ ਪਾਰਟੀਆਂ ਦੇ ਵਿੱਚੋਂ ਕਿਸੇ ਇੱਕ ਪਾਰਟੀ ਦੇ ਵਿੱਚ ਮਾਤਾ ਹਰੀ ਦੀ ਮੁਲਾਕਾਤ ਹੁੰਦੀ ਆ ਰਸ਼ੀਆ ਦੇ ਇੱਕ ਬਹੁਤ ਹੀ ਡੈਕੋਰੇਟਡ ਆਰਮੀ ਦੇ ਆਫੀਸਰ ਵਲਾਦੀਮੀਰ ਮੈਸਲੋਵ ਦੇ ਨਾਲ। ਵਲਾਦੀਮੀਰ ਮੈਸਲੋਵ ਰਸ਼ੀਆ ਦੀਆਂ ਬਹੁਤ ਹੀ ਅਮੀਰ ਨੋਬਲ ਫੈਮਲੀਆਂ ਦੇ ਵਿੱਚੋਂ ਕਿਸੇ ਇੱਕ ਦੇ ਨਾਲ ਸੰਬੰਧ ਵੀ ਰੱਖਦਾ ਸੀ। ਮਹਾਜ ਦੇ ਉੱਪਰ ਲੜਾਈ ਦੇ ਦੌਰਾਨ ਵਲਾਦੀਮੀਰ ਮੈਸਲੋਵ ਜ਼ਖਮੀ ਹੁੰਦਾ, ਉਹਦੀ ਇੱਕ ਅੱਖ ਦੇ ਉੱਪਰ ਸੱਟ ਲੱਗਦੀ ਆ, ਤਾਂ ਇਸੇ ਕਾਰਨ ਕੁਝ ਦਿਨਾਂ ਦੀ ਛੁੱਟੀ ਦੇ ਲਈ ਉਹ ਪੈਰਿਸ ਆਇਆ ਹੋਇਆ ਸੀ। ਪਰ ਇੰਨੇ ਕੁ ਦਿਨਾਂ ਦੀ ਮੁਲਾਕਾਤਾਂ ਦੇ ਵਿੱਚ ਹੀ ਵਲਾਦੀਮੀਰ ਮੈਸਲੋਵ ਤੇ ਮਾਤਾ ਹਰੀ ਇੱਕ ਦੂਸਰੇ ਦੇ ਇੰਨੇ ਕੁ ਨੇੜੇ ਆ ਜਾਂਦੇ ਆ ਕਿ ਮਾਤਾ ਹਰੀ ਵਲਾਦੀਮੀਰ ਮੈਸਲੋਵ ਦੇ ਨਾਲ ਵਾਪਸ ਲੜਾਈ ਦੇ ਮਹਾਜ ਦੇ ਉੱਪਰ ਜਾਣ ਲਈ ਤਿਆਰ ਹੋ ਜਾਂਦੀ ਆ। ਪਰ ਇੱਥੇ ਇੱਕ ਪ੍ਰੋਬਲਮ ਆ, ਕੋਈ ਵੀ ਸਿਵਿਲੀਅਨ ਲੜਾਈ ਦੇ ਮਹਾਜ ਦੇ ਉੱਪਰ ਨਹੀਂ ਜਾ ਸਕਦਾ। ਜੇ ਕੋਈ ਜਾਣਾ ਚਾਹਵੇ ਕੋਈ ਖਾਸ ਕਾਰਨਾਂ ਦੇ ਕਰਕੇ, ਤਾਂ ਉਹਨੂੰ ਇੱਕ ਪਰਮਿਟ ਚਾਹੀਦਾ ਵਾ। ਤੇ ਹੁਣ ਤੁਸੀਂ ਅੰਦਾਜ਼ਾ ਲਾਓ ਕਿ ਇਹ ਪਰਮਿਟ ਕਿਹਨੇ ਦੇਣਾ ਵਾ। ਇਹ ਪਰਮਿਟ ਉਸੇ ਹੀ ਕੈਪਟਨ ਜਾਰਜ ਲਾਦੀਓ ਨੇ ਦੇਣਾ ਵਾ, ਜਿਹੜਾ ਕਿ ਜਰਮਨ ਦੇ ਜਸੂਸਾਂ ਦੇ ਅਗੇਂਸਟ ਬਣੀ ਹੋਈ ਯੂਨਿਟ ਦਾ ਹੈੱਡ ਆ ਤੇ ਜਿਹਦਾ ਖੁਦ ਦਾ ਕੰਮ ਹੈਗਾ ਮਾਤਾ ਹਰੀ ਦੇ ਉੱਪਰ ਨਿਗਾਹ ਰੱਖਣਾ। ਪਰ ਇਹ ਸਾਰੀਆਂ ਚੀਜ਼ਾਂ ਤੋਂ ਅਣਜਾਣ ਮਾਤਾ ਹਰੀ ਖੁਦ ਹੀ ਕੈਪਟਨ ਜਾਰਜ ਲਾਦੀਓ ਦੇ ਕੋਲੇ ਪਰਮਿਟ ਲੈਣ ਦੇ ਲਈ ਚਲੀ ਜਾਂਦੀ ਆ। ਤਾਂ ਕੈਪਟਨ ਜਾਰਜ ਲਾਦੀਓ ਮਾਤਾ ਹਰੀ ਨੂੰ ਇੱਥੇ ਇੱਕ ਆਫਰ ਦਿੰਦਾ। ਆਫਰ ਇਹ ਹੈਗੀ ਆ ਕਿ ਤੈਨੂੰ ਪਰਮਿਟ ਮੈਂ ਜ਼ਰੂਰ ਦੇ ਦੂੰਗਾ, ਪਰ ਮੇਰੀ ਇੱਕ ਸ਼ਰਤ ਆ, ਤੇ ਸ਼ਰਤ ਇਹ ਆ ਜੋ ਤੇਰੀ ਜਾਣ ਪਛਾਣ ਦੇ ਅੱਜ ਤੱਕ ਦੇ ਇੰਨੇ ਉੱਚੇ ਅਹੁਦਿਆਂ ਦੇ ਉੱਪਰ ਜਰਮਨ ਦੇ ਆਰਮੀ ਦੇ ਆਫੀਸਰ ਰਹੇ ਆ, ਉਹਨਾਂ ਸਾਰਿਆਂ ਦੀ ਤੂੰ ਜਾਸੂਸੀ ਕਰਨੀ ਆ। ਤੇ ਨਾਲ ਦੀ ਨਾਲ ਹੀ ਮਾਤਾ ਹਰੀ ਨੂੰ ਇੱਕ ਕੈਸ਼ ਰਿਵਾਰਡ ਵੀ ਆਫਰ ਕੀਤਾ ਜਾਂਦਾ।
ਅੱਜ ਦੇ ਟਾਈਮ ਦੇ ਵਿੱਚ ਜਿਹਦੀ ਅਮਾਉਂਟ ਹੈ ਤੀਹ ਲੱਖ ਅਮਰੀਕਨ ਡਾਲਰਸ। ਹੁਣ ਇੰਨੇ ਟਾਈਮ ਦੇ ਵਿੱਚ ਵਲਾਦੀਮੀਰ ਮਾਸਲੋਵ ਵਾਪਸ ਮਹਾਜ ਤੇ ਚਲੇ ਜਾਂਦਾ ਤੇ ਮਾਤਾ ਹਰੀ ਪਿੱਛੇ ਪਰਮਿਟ ਦੀ ਉਡੀਕ ਕਰਦੀ ਹੋਈ ਬੈਠੀ ਰਹਿੰਦੀ ਆ, ਕਿਉਂਕਿ ਕੈਪਟਨ ਜਾਰਜ ਲਾਦੀਓ ਨੇ ਮਾਤਾ ਹਰੀ ਨੂੰ ਇਹ ਕਿਹਾ ਕਿ ਤੂੰ ਓਨਾ ਟਾਈਮ ਪੈਰਿਸ ਵਿੱਚ ਹੀ ਰੁਕੀ ਰਹੇਂਗੀ ਤੇ ਮੇਰੇ ਅਗਲੇ ਆਰਡਰ ਦੀ ਵੇਟ ਕਰੇਂਗੀ। ਜਦੋਂ ਬਹੁਤ ਟਾਈਮ ਤੱਕ ਮਾਤਾ ਹਰੀ ਨੂੰ ਕੈਪਟਨ ਜਾਰਜ ਲਾਦੀਓ ਵੱਲੋਂ ਕੋਈ ਵੀ ਆਰਡਰ ਨਹੀਂ ਆਉਂਦਾ ਤੇ ਉਹ ਚਾਹੁੰਦੀ ਆ ਛੇਤੀ ਤੋਂ ਛੇਤੀ ਵਲਾਦੀਮੀਰ ਮਾਸਲੋਵ ਦੇ ਕੋਲ ਪਹੁੰਚਣਾ, ਉਹਨੂੰ ਉਸ ਪਰਮਿਟ ਦੀ ਲੋੜ ਆ। ਤੇ ਮਾਤਾ ਹਰੀ ਆਪਣਾ ਨਿਸ਼ਾਨਾ ਬਣਾਉਂਦੀ ਆ ਸਪੇਨ ਦੀ ਰਾਜਧਾਨੀ ਮੈਡਰਿਡ ਨੂੰ, ਜਿੱਥੇ ਕਿ ਉਹਦੀ ਜਾਣ ਪਛਾਣ ਦੇ ਜ਼ਿਆਦਾਤਰ ਜਰਮਨ ਦੇ ਉੱਚ ਆਰਮੀ ਦੇ ਅਧਿਕਾਰੀ ਬੈਠੇ ਹੁੰਦੇ ਆ, ਤਾਇਨਾਤ ਹੁੰਦੇ ਆ। ਤੇ ਉੱਥੇ ਉਹਦਾ ਸਭ ਤੋਂ ਪਹਿਲਾ ਸ਼ਿਕਾਰ ਹੁੰਦਾ ਇੱਕ ਨੌਜਵਾਨ ਅਫਸਰ ਮੇਜਰ ਆਰਨੋਲਡ ਵੌਨ ਕਾਲ। ਸਿਰਫ ਤਿੰਨ ਦਿਨ ਇਸ ਮੇਜਰ ਦੇ ਨਾਲ ਬਿਤਾਉਣ ਤੋਂ ਬਾਅਦ ਵੈਨ ਕਾਲ ਮਾਤਾ ਹਰੀ ਦਾ ਇੰਨਾ ਕੁ ਵੱਡਾ ਮੁਰੀਦ ਬਣ ਜਾਂਦਾ ਕਿ ਉਹਨੂੰ ਅਗਲੇ ਕੁਝ ਦਿਨਾਂ ਤੋਂ ਬਾਅਦ ਮੋਰੋਕੋ, ਜਿਹੜਾ ਕਿ ਉਸ ਟਾਈਮ ਫਰਾਂਸ ਦੇ ਕੰਟਰੋਲ ਦੇ ਵਿੱਚ ਹੁੰਦਾ, ਉੱਥੇ ਜਰਮਨ ਸਬਮਰੀਨਸ ਨੂੰ ਡਿਪਲੋਏ ਕੀਤਾ ਜਾਣਾ, ਇੰਨੀ ਵੱਡੀ ਜਾਣਕਾਰੀ ਉਹ ਮਾਤਾ ਹਰੀ ਨੂੰ ਦੇ ਦਿੰਦਾ ਤੇ ਮਾਤਾ ਹਰੀ ਫੌਰਨ ਇਹ ਵਾਲੀ ਖੁਫੀਆ ਜਾਣਕਾਰੀ ਕੈਪਟਨ ਜਾਰਜ ਲਾਦੀਓ ਨੂੰ ਦੇ ਦਿੰਦੀ ਹੈ। ਇਹ ਇੱਕ ਬਹੁਤ ਹੀ ਵੱਡੀ ਸੀਕ੍ਰੇਟ ਇਨਫੋਰਮੇਸ਼ਨ ਸੀ ਜਿਹੜੀ ਮਾਤਾ ਹਰੀ ਨੇ ਸਿਰਫ ਤਿੰਨ ਦਿਨਾਂ ਦੇ ਵਿੱਚ ਹੀ ਐਕਸਟ੍ਰੈਕਟ ਕਰ ਲਈ। ਪਰ ਇਸ ਤੋਂ ਬਾਅਦ ਵੀ ਕੈਪਟਨ ਜਾਰਜ ਲਾਦੀਓ ਮਾਤਾ ਹਰੀ ਨੂੰ ਉਹਦੇ ਨਾਲ ਪ੍ਰੋਮਿਸ ਕੀਤਾ ਹੋਇਆ ਪਰਮਿਟ ਨਹੀਂ ਦਿੰਦਾ ਤੇ ਉਹਨੂੰ ਇਸੇ ਹੀ ਜਰਮਨ ਮੇਜਰ ਆਰਨੋਲਡ ਵਨ ਕਾਲ ਤੋਂ ਥੋੜਾ ਹੋਰ ਇਨਫੋਰਮੇਸ਼ਨ ਲੈਣ ਦੇ ਬਾਰੇ 'ਚ ਗੱਲ ਕਰਦਾ। ਤੇ ਜਦੋਂ ਮਾਤਾ ਹਰੀ ਇਸ ਤੋਂ ਅੱਗੇ ਦੀ ਇਨਫੋਰਮੇਸ਼ਨ ਲੈਣ ਦੀ ਕੋਸ਼ਿਸ਼ ਕਰਦੀ ਆ ਤਾਂ ਫਾਈਨਲੀ ਆਰਨੋਲਡ ਵਨ ਕਾਲ ਨੂੰ ਮਾਤਾ ਹਰੀ ਦੇ ਉੱਪਰ ਸ਼ੱਕ ਹੋ ਜਾਂਦਾ ਤੇ ਜਦੋਂ ਹੀ ਉਹਨੂੰ ਸ਼ੱਕ ਹੁੰਦਾ ਤਾਂ ਫੌਰਨ ਉਹ ਆਪਣੇ ਬੇਸ ਜਰਮਨ ਦੀ ਰਾਜਧਾਨੀ ਬਰਲਿਨ ਦੇ ਵਿੱਚ ਮਾਤਾ ਹਰੀ ਦੇ ਨਾਲ ਸੰਬੰਧਿਤ ਇੱਕ ਕੋਡ ਦੇ ਵਿੱਚ ਲਿਖਿਆ ਹੋਇਆ ਮੈਸੇਜ ਭੇਜਦਾ, ਜਿਹਦੇ ਵਿੱਚ ਉਹ ਇਹ ਕਹਿੰਦਾ ਕਿ ਮਾਤਾ ਹਰੀ ਅਸਲ ਦੇ ਵਿੱਚ ਇੱਕ ਡਬਲ ਏਜੰਟ ਆ। ਡਬਲ ਏਜੰਟ ਦਾ ਮਤਲਬ ਜਿਹੜਾ ਦੋਨੇ ਪਾਸਿਆਂ ਦੀ ਜਾਸੂਸੀ ਕਰ ਰਿਹਾ ਵਾ। ਪਰ ਇਸ ਕੋਡ ਨੂੰ ਉਸ ਤੋਂ ਬਾਅਦ ਬ੍ਰਿਟਿਸ਼ ਇੰਟੈਲੀਜੈਂਸ ਆਫੀਸਰਸ ਡੀਕੋਡ ਕਰ ਲੈਂਦੇ ਆ ਤੇ ਇਹਨੂੰ ਭੇਜ ਦਿੰਦੇ ਆ ਕੈਪਟਨ ਜਾਰਜ ਲਾਦੀਓ ਦੇ ਕੋਲੇ। ਤੇ ਫਾਈਨਲੀ ਕੈਪਟਨ ਜਾਰਜ ਲਾਦੀਓ ਨੂੰ ਉਹ ਸਬੂਤ ਮਿਲ ਜਾਂਦਾ ਜਿਹਦੀ ਉਹ ਬਹੁਤ ਟਾਈਮ ਤੋਂ ਵੇਟ ਕਰ ਰਿਹਾ ਸੀ ਮਾਤਾ ਹਰੀ ਨੂੰ ਅਰੈਸਟ ਕਰਨ ਲਈ। ਹੁਣ ਇਹਨਾਂ ਸਾਰੀਆਂ ਚੀਜ਼ਾਂ ਤੋਂ ਟੋਟਲੀ ਅਣਜਾਣ ਮਾਤਾ ਹਰੀ ਜਨਵਰੀ ਉੱਨੀ ਸੌ ਸਤਾਰਾਂ ਦੇ ਵਿੱਚ ਵਾਪਸ ਪੈਰਿਸ ਪਹੁੰਚਦੀ ਆ ਤੇ ਆਪਣੀ ਇਨਾਮ ਦੀ ਰਾਸ਼ੀ ਲੈਣ ਦੇ ਲਈ ਉਹ ਜਾਂਦੀ ਆ ਕੈਪਟਨ ਜਾਰਜ ਲਾਦੀਓ ਦੇ ਕੋਲੇ। ਉਹਨੂੰ ਕੋਈ ਨਹੀਂ ਪਤਾ ਕਿਸੇ ਵੀ ਮੈਸੇਜ ਦੇ ਬਾਰੇ 'ਚ ਜਿਹਨੂੰ ਜਰਮਨ ਨੇ ਭੇਜਿਆ ਤੇ ਬਾਅਦ ਦੇ ਵਿੱਚ ਉਹਨੂੰ ਡੀਕੋਡ ਕਰ ਲਿਆ ਗਿਆ। ਪੈਰਿਸ ਪਹੁੰਚਣ ਸਾਰ ਹੀ ਮਾਤਾ ਹਰੀ ਨੂੰ ਫਰਾਂਸ ਦੇ ਵਿਰੁੱਧ ਜਾਸੂਸੀ ਕਰਨ ਦੇ ਇਲਜ਼ਾਮ ਦੇ ਵਿੱਚ ਗ੍ਰਿਫਤਾਰ ਕੀਤਾ ਜਾਂਦਾ ਤੇ ਉੱਨੀ ਫਰਵਰੀ ਉੱਨੀ ਸੌ ਸਤਾਰਾਂ ਨੂੰ ਮਾਤਾ ਹਰੀ ਨੂੰ ਫਰਾਂਸ ਦੀ ਸਭ ਤੋਂ ਬਦਨਾਮ ਜੇਲ੍ਹ ਸੈਂਟ ਲਜ਼ਾਰੇ ਦੇ ਵਿੱਚ ਭੇਜਿਆ ਜਾਂਦਾ। ਉਹ ਔਰਤ ਜਿਹੜੀ ਯੂਰਪ ਦੀਆਂ ਸਭ ਤੋਂ ਆਲੀਸ਼ਾਨ ਹੋਟਲਾਂ ਦੇ ਵਿੱਚ ਰਹਿੰਦੀ ਰਹੀ ਆ, ਸਭ ਤੋਂ ਉੱਚੇ ਤਬਕੇ ਦੇ ਲੋਕਾਂ ਦੇ ਨਾਲ, ਹੁਣ ਉਹ ਇੱਕ ਨਰਕ ਵਰਗੀ ਜਗ੍ਹਾ ਦੇ ਉੱਪਰ ਰਹਿ ਰਹੀ ਆ ਤੇ ਉਹਦੇ ਆਸੇ-ਪਾਸੇ ਨੇ ਫਰਾਂਸ ਦੇ ਸਭ ਤੋਂ ਜ਼ਿਆਦਾ ਬਦਨਾਮ ਕੈਦੀ।
ਇੱਕ ਖਾਸ ਆਫੀਸਰ ਪੀਅਰੇ ਬੁਕਾਰਡਨ, ਇਸ ਬੰਦੇ ਨੂੰ ਸਪੈਸ਼ਲ ਨਿਯੁਕਤ ਕੀਤਾ ਜਾਂਦਾ ਮਾਤਾ ਹਰੀ ਤੋਂ ਇਨਵੈਸਟੀਗੇਸ਼ਨ ਕਰਨ ਦੇ ਲਈ। ਉਹਦਾ ਇੱਕ ਹੋਰ ਵੀ ਕਾਰਨ ਆ, ਪੀਅਰੇ ਬੁਕਾਰਡਨ ਪੈਰਿਸ ਪੂਰੇ ਦੇ ਵਿੱਚ ਬਦਨਾਮ ਸੀ ਤੇ ਮਸ਼ਹੂਰ ਸੀਗਾ ਆਪਣੀ ਨਫ਼ਰਤ ਦੇ ਲਈ ਕਿਹੜੀਆਂ ਔਰਤਾਂ ਨੂੰ ਜਿਨ੍ਹਾਂ ਦੇ ਇੱਕ ਤੋਂ ਜ਼ਿਆਦਾ ਮਰਦਾਂ ਦੇ ਨਾਲ ਸੰਬੰਧ ਹੁੰਦੇ ਆ, ਜਿਨ੍ਹਾਂ ਨੂੰ ਇੰਗਲਿਸ਼ ਦੇ ਵਿੱਚ ਆਪਾਂ ਲੂਜ਼ ਵੂਮਨ ਕਹਿ ਦਿੰਦੇ ਆ। ਉਹ ਪੂਰੇ ਤਿੰਨ ਮਹੀਨੇ ਤੱਕ ਮਾਤਾ ਹਰੀ ਤੋਂ ਉਸੇ ਜੇਲ੍ਹ ਦੇ ਵਿੱਚ ਉਹਨਾਂ ਟੌਰਚਰ ਸੈੱਲਾਂ ਦੇ ਵਿੱਚ ਪੁੱਛ ਪੜਤਾਲ ਕਰਦਾ ਰਹਿੰਦਾ। ਚੌਵੀ ਜੁਲਾਈ ਨੂੰ ਮਾਤਾ ਹਰੀ ਦਾ ਅਦਾਲਤ ਦੇ ਵਿੱਚ ਟਰਾਇਲ ਸ਼ੁਰੂ ਹੁੰਦਾ ਤੇ ਇੱਥੇ ਹੀ ਇਸੇ ਟਰਾਇਲ ਦੇ ਦੌਰਾਨ ਇੱਕ ਦਿਨ ਮਾਤਾ ਹਰੀ ਆਪਣੀਆਂ ਉਹ ਫੇਮਸ ਲਾਈਨਸ ਬੋਲਦੀ ਆ, ਜਿਹੜੀਆਂ ਬਾਅਦ ਦੇ ਵਿੱਚ ਹਮੇਸ਼ਾ ਦੇ ਲਈ ਮਾਤਾ ਹਰੀ ਦੇ ਨਾਲ ਜੁੜ ਜਾਂਦੀਆਂ ਨੇ। ਜਦੋਂ ਉਹਦੇ ਉੱਪਰ ਜਾਸੂਸੀ ਦਾ ਇਹ ਮੁਕੱਦਮਾ ਚੱਲਦਾ ਵਾ, ਤਾਂ ਮਾਤਾ ਹਰੀ ਆਪਣੇ ਡਿਫੈਂਸ ਦੇ ਵਿੱਚ ਕਹਿੰਦੀ ਆ ਕਿ ਕਰੈਕਟਰਲੈਸ ਔਰਤ ਹਾਂ ਮੈਂ ਬਿਲਕੁਲ ਹਾਂ, ਪਰ ਦੇਸ਼ ਦੀ ਗੱਦਾਰ ਬਿਲਕੁਲ ਵੀ ਨਹੀਂ। ਪਰ ਇਹ ਜਿਹੜੀ ਅਦਾਲਤ ਦੀ ਕਾਰਵਾਈ ਹੁੰਦੀ ਆ, ਇਹ ਬਸ ਇੱਕ ਦਿਖਾਵਾ ਵਾ ਤੇ ਮਾਤਾ ਹਰੀ ਦੀ ਜਿਹੜੀ ਹੋਣੀ ਆ ਉਹ ਪਹਿਲਾਂ ਹੀ ਡਿਸਾਈਡ ਹੋ ਚੁੱਕੀ ਆ। ਅਸਲ 'ਚ ਹੁੰਦਾ ਕੀ ਆ, ਇਸ ਤੋਂ ਕੁਝ ਮਹੀਨੇ ਪਹਿਲਾਂ ਵੀਹ ਅਪ੍ਰੈਲ ਨੂੰ ਉੱਤਰੀ ਫਰਾਂਸ ਦੇ ਵਿੱਚ ਫਰਾਂਸੀਸੀ ਫੌਜਾਂ ਦੀ ਜਰਮਨ ਤੋਂ ਇੱਕ ਬਹੁਤ ਹੀ ਬੁਰੀ ਹਾਰ ਹੁੰਦੀ ਆ, ਜਿਹਦੇ 'ਚ ਸਿਰਫ ਇੱਕ ਦਿਨ ਦੇ ਵਿੱਚ ਚਾਲੀ ਹਜ਼ਾਰ ਫਰਾਂਸੀਸੀ ਸੈਨਿਕਾਂ ਦੀ ਮੌਤ ਹੋ ਜਾਂਦੀ ਆ। ਇਸ ਹਾਰ ਤੋਂ ਬਾਅਦ ਫਰਾਂਸੀਸੀ ਜਿਹੜੀਆਂ ਫੌਜਾਂ ਹੁੰਦੀਆਂ, ਉਹਨਾਂ ਦਾ ਮਨੋਬਲ ਇੰਨਾ ਕੁ ਬੁਰੀ ਤਰ੍ਹਾਂ ਡਿੱਗਦਾ ਕਿ ਤਕਰੀਬਨ ਅਠਾਹਠ ਡਿਵੀਜ਼ਨਾਂ ਬਗਾਵਤ ਕਰ ਦਿੰਦੀਆਂ ਨੇ ਆਪਣੇ ਹੀ ਜਰਨਲਾਂ, ਉੱਚ ਅਧਿਕਾਰੀਆਂ ਦੇ ਅਗੇਂਸਟ ਤੇ ਪੋਲੀਟੀਸ਼ੀਅਨਾਂ ਦੇ ਅਗੇਂਸਟ, ਕਿ ਤੁਹਾਡਾ ਕੋਈ ਸਿਸਟਮ ਨਹੀਂ, ਤੁਹਾਨੂੰ ਕਿਸੇ ਚੀਜ਼ ਦਾ ਪਤਾ ਨਹੀਂ ਤੇ ਤੁਸੀਂ ਸਾਨੂੰ ਸਿਰਫ ਮਰਨ ਦੇ ਲਈ ਮਹਾਜ ਦੇ ਉੱਪਰ ਭੇਜ ਰਹੇ ਹੋ ਤੇ ਅਸੀਂ ਇਹ ਲੜਾਈ ਅੱਗੇ ਨਹੀਂ ਲੜਨੀ। ਹੁਣ ਇਹੋ ਜਿਹੇ ਮਾਹੌਲ ਦੇ ਵਿੱਚ ਆਪਣੀ ਜਾਨ ਬਚਾਉਣ ਦੇ ਲਈ ਲੀਡਰਾਂ ਨੂੰ ਤੇ ਫੌਜ ਦੇ ਵੱਡੇ ਅਧਿਕਾਰੀਆਂ ਨੂੰ ਇੱਕ ਇਹੋ ਜਿਹਾ ਬਲੀ ਦਾ ਬੱਕਰਾ ਚਾਹੀਦਾ ਸੀ ਜਿਹਦੇ ਉੱਤੇ ਇਸ ਬੁਰੀ ਹਾਰ ਦਾ, ਜਿਹੜੀ ਵੀਹ ਅਪ੍ਰੈਲ ਦੇ ਦਿਨ ਹੁੰਦੀ ਆ, ਉਹਦਾ ਠੀਕਰਾ ਭੰਨਿਆ ਜਾ ਸਕੇ। ਤੇ ਬਲੀ ਦਾ ਬੱਕਰਾ ਬਣਾਉਣ ਦੇ ਲਈ ਮਾਤਾ ਹਰੀ ਤੋਂ ਜ਼ਿਆਦਾ ਪਰਫੈਕਟ ਨਾਮ ਹੋਰ ਕੋਈ ਹੋ ਨਹੀਂ ਸਕਦਾ ਸੀ। ਇੱਕ ਇਹੋ ਜਿਹੀ ਔਰਤ ਜਿਹੜੀ ਪੂਰੇ ਯੂਰਪ ਦੇ ਵਿੱਚ ਮਸ਼ਹੂਰ ਵੀ ਆ ਤੇ ਬਦਨਾਮ ਵੀ ਅਲੱਗ-ਅਲੱਗ ਲੋਕਾਂ ਦੇ ਨਾਲ ਆਪਣੇ ਸੰਬੰਧਾਂ ਦੇ ਲਈ। ਤਾਂ ਹੁਣ ਇੱਕ ਥਿਊਰੀ ਬਣਾਈ ਜਾਂਦੀ ਆ ਕਿ ਜਿਹੜੇ ਉਸ ਦਿਨ ਚਾਲੀ ਹਜ਼ਾਰ ਸੈਨਿਕ ਇੱਕੋ ਦਿਨ ਮਾਰੇ ਗਏ, ਉਹਦਾ ਅਸਲ ਦੇ ਵਿੱਚ ਕਾਰਨ ਇਹ ਸੀ ਕਿ ਉਹਦੇ ਬਾਰੇ ਦੇ ਵਿੱਚ ਪਹਿਲਾਂ ਹੀ ਮਾਤਾ ਹਰੀ ਨੇ ਜਰਮਨ ਆਰਮੀ ਨੂੰ ਖਬਰ ਦੇਤੀ ਸੀ ਤੇ ਇਹ ਮਾਤਾ ਹਰੀ ਸੀ ਜਿਹਦੀ ਜਾਸੂਸੀ ਦੇ ਕਾਰਨ ਇੰਨੀ ਵੱਡੀ ਫਰਾਂਸ ਦੀ ਹਾਰ ਹੁੰਦੀ ਆ। ਤਾਂ ਹੁਣ ਹੁੰਦਾ ਕੀ ਆ, ਅੱਜ ਵੀ ਤੁਸੀਂ ਦੇਖਦੇ ਹੋ ਮੀਡੀਆ ਦਾ ਉਹੀ ਹਾਲ ਆ, ਮੀਡੀਆ ਦਾ ਪ੍ਰੋਪੇਗੈਂਡਾ ਬਹੁਤ ਚੰਗੀ ਤਰ੍ਹਾਂ ਦੇ ਨਾਲ ਕੰਮ ਕਰਦਾ ਹੁੰਦਾ। ਆਪਾਂ ਜੋ ਵੀ ਸੁਣ ਲੈਂਦੇ ਹਾਂ ਟੀਵੀ ਦੇ ਉੱਪਰ, ਉਸੇ ਚੀਜ਼ ਤੇ ਆਪਾਂ ਯਕੀਨ ਕਰਦੇ ਹਾਂ। ਬਿਲਕੁਲ ਇਹੀ ਚੀਜ਼ ਹੁੰਦੀ ਆ ਫਰਾਂਸ ਦੇ ਵਿੱਚ। ਹੁਣ ਫਰਾਂਸ ਦੇ ਲੋਕਾਂ ਦਾ ਗੁੱਸਾ ਜਿਹੜਾ ਵਾ ਉਹ ਪੂਰੀ ਤਰ੍ਹਾਂ ਦੇ ਨਾਲ ਉਹਨਾਂ ਅਧਿਕਾਰੀਆਂ ਤੇ ਪੋਲੀਟੀਸ਼ੀਅਨਾਂ ਤੋਂ ਹਟ ਕੇ ਮਾਤਾ ਹਰੀ ਦੇ ਵੱਲ ਨੂੰ ਹੋ ਜਾਂਦਾ। ਸਤਾਈ ਜੁਲਾਈ ਨੂੰ ਮਾਤਾ ਹਰੀ ਨੂੰ ਅਦਾਲਤ ਫਰਾਂਸ ਦੇ ਅਗੇਂਸਟ ਜਾਸੂਸੀ ਕਰਨ ਦੇ ਵਿੱਚ ਤੇ ਉਹਨਾਂ ਚਾਲੀ ਹਜ਼ਾਰ ਫੌਜੀਆਂ ਦੀ ਮੌਤ ਦਾ ਦੋਸ਼ੀ ਮੰਨਦੇ ਹੋਏ ਸਜ਼ਾਏ ਮੌਤ ਦੀ ਸਜ਼ਾ ਦਿੰਦੀ ਆ।
ਪੰਦਰਾਂ ਅਕਤੂਬਰ ਦਾ ਦਿਨ ਆ, ਤਕਰੀਬਨ ਸਵੇਰ ਦੇ ਪੰਜ ਵਜੇ ਆ। ਪੰਜ ਜਾਣੇ ਮਾਤਾ ਹਰੀ ਦੀ ਕਾਲ ਕੋਠੜੀ ਦੇ ਵੱਲ ਨੂੰ ਚੱਲ ਰਹੇ ਆ। ਮਾਤਾ ਹਰੀ ਨੂੰ ਇਹ ਬਿਲਕੁਲ ਨਹੀਂ ਪਤਾ ਕਿ ਉਹਦੀ ਜ਼ਿੰਦਗੀ ਦੇ ਹੁਣ ਆਖਰੀ ਕੁਝ ਮਿੰਟ ਬਾਕੀ ਨੇ। ਉਹ ਗੂੜ੍ਹੀ ਨੀਂਦ ਆਰਾਮ ਦੇ ਨਾਲ ਆਪਣੀ ਕਾਲ ਕੋਠੜੀ 'ਚ ਸੌਂ ਰਹੀ ਆ। ਇਹਨਾਂ ਪੰਜ ਜਾਣਿਆਂ ਦੇ ਵਿੱਚ ਨੇ ਚਰਚ ਦੇ ਇੱਕ ਪਾਦਰੀ ਆਰਬੁਕਸ, ਦੋ ਚਰਚ ਦੀਆਂ ਨਨ, ਕੈਪਟਨ ਬੁਕਾਰਡਨ। ਇਹ ਉਹ ਕੈਪਟਨ ਨੇ, ਆਰਮੀ ਦੇ ਅਧਿਕਾਰੀ ਆ, ਜਿਨ੍ਹਾਂ ਨੂੰ ਮਾਤਾ ਹਰੀ ਨੂੰ ਜਿਹੜੀ ਸਜ਼ਾਏ ਮੌਤ ਉਸੇ ਦਿਨ ਹੁਣ ਤੋਂ ਕੁਝ ਮਿੰਟਾਂ ਬਾਅਦ ਦਿੱਤੀ ਜਾਣੀ ਆ, ਉਹਦੀ ਪੂਰੀ ਨਿਗਰਾਨੀ ਕਰਨਗੇ। ਤੇ ਇਹਨਾਂ ਤੋਂ ਇਲਾਵਾ ਮਾਤਾ ਹਰੀ ਦੇ ਆਪਣੇ ਵਕੀਲ ਮੈਤਰੇ ਕਲੂਨਟ। ਠੀਕ ਪੰਜ ਵਜੇ ਮਾਤਾ ਹਰੀ ਨੂੰ ਨੀਂਦ ਤੋਂ ਉਠਾਇਆ ਜਾਂਦਾ ਤੇ ਉਹਨਾਂ ਨੂੰ ਇਹ ਦੱਸਿਆ ਜਾਂਦਾ ਕਿ ਹੁਣ ਤੋਂ ਸਿਰਫ ਕੁਝ ਟਾਈਮ ਤੋਂ ਬਾਅਦ ਹੀ ਤੁਹਾਨੂੰ ਸਜ਼ਾਏ ਮੌਤ ਦਿੱਤੀ ਜਾਊਗੀ। ਇੰਨੀ ਗੱਲ ਸੁਣਨ ਦੇ ਉੱਪਰ ਵੀ ਮਾਤਾ ਹਰੀ ਕੋਈ ਬਹੁਤ ਜ਼ਿਆਦਾ ਰਿਐਕਟ ਨਹੀਂ ਕਰਦੇ ਤੇ ਇਸ ਤੋਂ ਬਾਅਦ ਉਹ ਪੁੱਛਦੇ ਆ ਕਿ ਕੀ ਮੈਂ ਦੋ ਚਿੱਠੀਆਂ ਲਿਖ ਸਕਦੀ ਹਾਂ? ਉਸੇ ਟਾਈਮ ਦੇ ਉੱਪਰ ਪੈਨ, ਸਿਆਹੀ, ਇੱਕ ਪੇਪਰ ਤੇ ਇੱਕ ਇਨਵੈਲਪ ਮੰਗਵਾਇਆ ਜਾਂਦਾ ਤੇ ਮਾਤਾ ਹਰੀ ਬਹੁਤੀ ਕਾਹਲੀ ਦੇ ਨਾਲ ਦੋ ਚਿੱਠੀਆਂ ਲਿਖਦੇ ਆ, ਜਿਨ੍ਹਾਂ ਦੇ ਵਿੱਚੋਂ ਇੱਕ ਹੁੰਦੀ ਉਹਨਾਂ ਦੀ ਆਪਣੀ ਬੇਟੀ ਲੂਜ਼ੀ ਦੇ ਲਈ। ਇਸ ਤੋਂ ਬਾਅਦ ਆਪਣੀ ਜ਼ਿੰਦਗੀ ਦੇ ਆਖਰੀ ਸਫ਼ਰ ਤੇ ਚੱਲਣ ਦੇ ਲਈ ਮਾਤਾ ਹਰੀ ਆਪਣੀ ਸਭ ਤੋਂ ਵਧੀਆ ਡਰੈਸ ਤੇ ਉਹਦੇ ਉੱਪਰ ਦੀ ਵੈਲਵਟ ਦਾ ਇੱਕ ਕਾਲਾ ਕੋਟ, ਜਿਹਨੂੰ ਸਾਈਡਾਂ ਦੇ ਉੱਪਰ ਬਹੁਤ ਹੀ ਮਹਿੰਗਾ ਫਰ ਲੱਗਿਆ ਹੁੰਦਾ, ਉਹ ਪਾਉਂਦੇ ਆ। ਹੱਥਾਂ ਦੇ ਵਿੱਚ ਕਾਲੇ ਗਲਵਜ਼ ਪਾਉਂਦੇ ਆ ਤੇ ਉਸ ਤੋਂ ਬਾਅਦ ਹੌਲੀ ਦੇਣੇ ਆਪਣੇ ਬੈੱਡ ਤੋਂ ਉੱਠ ਜਾਂਦੇ ਆ ਤੇ ਕੈਪਟਨ ਬੁਕਾਰਡਨ ਨੂੰ ਕਹਿੰਦੇ ਆ, ਮੈਂ ਤਿਆਰ ਹਾਂ। ਹੁਣ ਇਹ ਛੇ ਜਾਣੇ ਕਾਲ ਕੋਠੜੀ ਦੇ ਵਿੱਚੋਂ ਨਿਕਲ ਕੇ ਬਾਹਰ ਵੇਟ ਕਰ ਰਹੀ ਇੱਕ ਕਾਰ ਦੇ ਵਿੱਚ ਜਾ ਕੇ ਬੈਠ ਜਾਂਦੇ ਆ। ਤਕਰੀਬਨ ਸਵੇਰ ਦੇ ਸਾਢੇ ਪੰਜ ਵਜੇ, ਜਦੋਂ ਹਾਲੇ ਵੀ ਸੂਰਜ ਦੇ ਚੜ੍ਹਨ ਦੇ ਵਿੱਚ ਬਹੁਤ ਸਾਰਾ ਟਾਈਮ ਹੈਗਾ, ਇਹ ਕਾਰ ਬਹੁਤ ਤੇਜ਼ੀ ਦੇ ਨਾਲ ਸੁੱਤੇ ਪਏ ਪੈਰਿਸ ਨੂੰ ਪਿੱਛੇ ਛੱਡਦੀ ਹੋਈ ਇੱਕ ਅਣਜਾਣ ਦੱਸੀ ਹੋਈ ਥਾਂ ਦੇ ਵੱਲ ਨੂੰ, ਇੱਕ ਜੰਗਲ ਦੇ ਵੱਲ ਵਧ ਰਹੀ ਆ। ਤਕਰੀਬਨ ਵੀਹ ਮਿੰਟ ਤੋਂ ਬਾਅਦ ਇੱਕ ਜੰਗਲੀ ਇਲਾਕੇ ਦੇ ਵਿੱਚ ਜਾ ਕੇ ਇਹ ਕਾਰ ਰੁਕਦੀ ਆ। ਉਸ ਥਾਂ ਦੇ ਉੱਤੇ ਬਾਰਾਂ ਫੌਜੀ ਆਲਰੇਡੀ ਆਪਣੀਆਂ ਬੰਦੂਕਾਂ, ਆਪਣੇ ਹਥਿਆਰ ਹੱਥਾਂ ਦੇ ਵਿੱਚ ਫੜ ਕੇ ਤਿਆਰ ਖੜ੍ਹੇ ਆ। ਜਦੋਂ ਹੀ ਉਹ ਇਸ ਕਾਰ ਨੂੰ ਆਉਂਦੇ ਦੇਖਦੇ ਆ, ਉਸੇ ਟਾਈਮ ਉਹ ਆਪਣੀਆਂ ਫਾਇਰਿੰਗ ਪੋਜੀਸ਼ਨਸ ਦੇ ਵਿੱਚ ਆ ਜਾਂਦੇ ਆ, ਇੱਕ ਸਿੱਧੀ ਲਾਈਨ ਦੇ ਵਿੱਚ ਉਹ ਆ ਕੇ ਖੜ੍ਹੇ ਹੋ ਜਾਂਦੇ ਆ। ਕਾਰ ਦੇ ਵਿੱਚੋਂ ਸਭ ਤੋਂ ਆਖਰ ਦੇ ਵਿੱਚ ਨਿਕਲਣ ਵਾਲੇ ਹੁੰਦੇ ਆ ਮਾਤਾ ਹਰੀ ਤੇ ਕਾਰ ਦੇ ਵਿੱਚੋਂ ਨਿਕਲ ਕੇ ਮਾਤਾ ਹਰੀ ਸਿੱਧਾ ਉਸ ਨਿਰਧਾਰਿਤ ਥਾਂ ਦੇ ਵੱਲ ਨੂੰ ਚੱਲ ਪੈਂਦੇ ਆ ਜਿਹੜੀ ਉਹਨਾਂ ਦੇ ਖੜਨ ਦੇ ਲਈ ਬਣਾਈ ਗਈ ਸੀ। ਮਾਤਾ ਹਰੀ ਦੀ ਆਖਰੀ ਇੱਛਾ ਦੇ ਅਨੁਸਾਰ ਨਾ ਉਹਨਾਂ ਦੀ ਅੱਖਾਂ ਦੇ ਉੱਪਰ ਕੋਈ ਪੱਟੀ ਬੰਨ੍ਹੀ ਜਾਂਦੀ ਆ ਤੇ ਨਾ ਹੀ ਉਹਨਾਂ ਦੇ ਹੱਥਾਂ ਨੂੰ ਬੰਨ੍ਹਿਆ ਜਾਂਦਾ। ਕੈਪਟਨ ਬੁਕਾਰਡਨ ਦਾ ਇਸ਼ਾਰਾ ਮਿਲਦਾ, ਪਾਦਰੀ ਅਰਬੌਕਸ, ਦੋਨੇ ਨਨ ਤੇ ਮਾਤਾ ਹਰੀ ਦੇ ਵਕੀਲ ਮੈਤਰੇ ਕਲੂਟਨ ਮਾਤਾ ਹਰੀ ਨੂੰ ਉਸ ਜਗ੍ਹਾ ਦੇ ਉੱਪਰ ਇਕੱਲਾ ਛੱਡ ਕੇ ਉੱਥੋਂ ਕੁਝ ਫੁੱਟ ਪਿੱਛੇ ਜਾ ਕੇ ਖੜ੍ਹ ਜਾਂਦੇ ਆ। ਕੈਪਟਨ ਬੁਕਾਰਡਨ ਹੁਣ ਆਪਣੀ ਮਿਆਨ ਦੇ ਵਿੱਚੋਂ ਆਪਣੀ ਤਲਵਾਰ ਬਾਹਰ ਕੱਢਦੇ ਆ ਤੇ ਉਹਨੂੰ ਆਪਣੇ ਸਿਰ ਤੋਂ ਬਿਲਕੁਲ ਉੱਪਰ ਲੈ ਜਾਂਦੇ ਆ। ਮਾਤਾ ਹਰੀ ਨੂੰ ਹੁਣ ਪਤਾ ਲੱਗ ਚੁੱਕਿਆ ਕਿ ਜ਼ਿੰਦਗੀ ਦੇ ਆਖਰੀ ਸੈਕਿੰਡ ਸ਼ੁਰੂ ਹੋ ਚੁੱਕੇ ਆ, ਤਾਂ ਮਾਤਾ ਹਰੀ ਇੱਕ ਆਖਰੀ ਵਾਰ ਸਮਾਈਲ ਕਰਦੇ ਆ ਉਹਨਾਂ ਬਾਰਾਂ ਬੰਦੂਕਾਂ ਤਾਣੀ ਖੜ੍ਹੇ ਹੋਏ ਸੈਨਿਕਾਂ ਵੱਲ, ਜਿਨ੍ਹਾਂ ਦੀਆਂ ਬੰਦੂਕਾਂ ਦੇ ਵਿੱਚੋਂ ਨਿਕਲੀਆਂ ਹੋਈਆਂ ਗੋਲੀਆਂ ਹੁਣ ਤੋਂ ਕੁਛ ਹੀ ਸੈਕਿੰਡ ਦੇ ਵਿੱਚ ਮਾਤਾ ਹਰੀ ਦੇ ਸਰੀਰ ਦੇ ਵਿੱਚ ਹੋਣਗੀਆਂ, ਤੇ ਉਹਨਾਂ ਬਾਰਾਂ ਸੈਨਿਕਾਂ ਦੇ ਵੱਲ ਨੂੰ ਇੱਕ ਫਲਾਈਂਗ ਕਿਸ ਕਰਦੇ ਆ। ਕੈਪਟਨ ਬੁਕਾਰਡਨ ਦੀ ਤਲਵਾਰ ਤੇਜ਼ੀ ਦੇ ਨਾਲ ਥੱਲੇ ਆਉਂਦੀ ਆ। ਇਹਨਾਂ ਬਾਰਾਂ ਸੈਨਿਕਾਂ ਦੇ ਲਈ ਇਹ ਇਸ਼ਾਰਾ ਵਾ ਆਪਣੀਆਂ ਗੋਲੀਆਂ ਚਲਾਉਣ ਦਾ।
ਸਵੇਰ ਦੀ ਤੇ ਜੰਗਲ ਦੀ ਉਸ ਸ਼ਾਂਤੀ ਨੂੰ ਇਹ ਬਾਰਾਂ ਗੋਲੀਆਂ ਦੀ ਆਵਾਜ਼ ਪੂਰੀ ਤਰ੍ਹਾਂ ਦੇ ਨਾਲ ਵਿੰਨ੍ਹ ਦਿੰਦੀ ਆ ਤੇ ਉਸ ਤੋਂ ਬਾਅਦ ਇਹਨਾਂ ਬਾਰਾਂ ਬੰਦੂਕਾਂ ਦੇ ਵਿੱਚੋਂ ਧੂੰਆਂ ਨਿਕਲਦਾ ਦਿਖਾਈ ਦਿੰਦਾ ਤੇ ਦੂਸਰੇ ਪਾਸੇ ਮਾਤਾ ਹਰੀ ਹੌਲੀ-ਹੌਲੀ ਕਰਕੇ ਥੱਲੇ ਵੱਲ ਨੂੰ ਡਿੱਗਣਾ ਸ਼ੁਰੂ ਹੁੰਦੇ ਆ। ਕੈਪਟਨ ਬੁਕਾਰਡਨ ਨੂੰ ਇੱਥੋਂ ਹੀ ਚੰਗੀ ਤਰ੍ਹਾਂ ਪਤਾ ਲੱਗ ਚੁੱਕਿਆ ਕਿ ਬਾਰਾਂ ਦੇ ਵਿੱਚੋਂ ਕੋਈ ਵੀ ਇੱਕ ਗੋਲੀ ਮਾਤਾ ਹਰੀ ਦੇ ਕਿਸੇ ਵੀ ਇਹੋ ਜਿਹੀ ਜਗ੍ਹਾ ਦੇ ਉੱਪਰ ਨਹੀਂ ਲੱਗੀ ਜਿਹਦੇ ਨਾਲ ਉਹਨਾਂ ਦੀ ਉਸੇ ਟਾਈਮ ਮੌਤ ਹੋ ਜਾਵੇ। ਦਰਅਸਲ ਬਾਰਾਂ ਦੇ ਬਾਰਾਂ ਸੈਨਿਕਾਂ ਦੇ ਵਿੱਚੋਂ ਕੋਈ ਇੱਕ ਵੀ ਇੰਨੀ ਹਿੰਮਤ ਨਹੀਂ ਜੁਟਾ ਪਾਇਆ ਜਾਂ ਫਿਰ ਉਸ ਬਦਕਿਸਮਤ ਔਰਤ ਦੀ ਮੌਤ ਦਾ ਜ਼ਿੰਮੇਵਾਰ ਨਹੀਂ ਬਣਨਾ ਚਾਹੁੰਦਾ ਸੀ। ਇਸੇ ਕਰਕੇ ਕਿਸੇ ਵੀ ਸੈਨਿਕ ਨੇ ਆਪਣੀ ਗੋਲੀ ਨਾ ਤਾਂ ਮਾਤਾ ਹਰੀ ਦੇ ਸਿਰ ਦੇ ਵੱਲ ਤੇ ਨਾ ਹੀ ਦਿਲ ਦੇ ਵੱਲ ਨਿਸ਼ਾਨਾ ਕਰਕੇ ਲਾਈ। ਸਾਰੀਆਂ ਦੀਆਂ ਸਾਰੀਆਂ ਗੋਲੀਆਂ ਮਾਤਾ ਹਰੀ ਦੇ ਸਰੀਰ ਦੇ ਥੱਲੜੇ ਭਾਗਾਂ ਦੇ ਵਿੱਚ ਹੀ ਮਾਰੀਆਂ ਗਈਆਂ। ਇੰਨੀ ਚੀਜ਼ ਦੇਖਣ ਤੋਂ ਬਾਅਦ ਕੈਪਟਨ ਬੁਕਾਰਡਨ ਆਪਣਾ ਪਿਸਤੌਲ ਕੱਢਦੇ ਆ ਤੇ ਬਿਲਕੁਲ ਨੇੜੇ ਜਾ ਕੇ ਮਾਤਾ ਹਰੀ ਦੇ ਸਿਰ ਦੇ ਵਿੱਚ ਇੱਕ ਗੋਲੀ ਮਾਰਦੇ ਆ। ਹੁਣ ਮਾਤਾ ਹਰੀ ਦਾ ਬੇਜਾਨ ਸਰੀਰ ਮਿੱਟੀ, ਆਪਣੇ ਹੀ ਖੂਨ ਤੇ ਤੇਰਾਂ ਗੋਲੀਆਂ ਦੇ ਨਾਲ ਵਿੰਨਿਆ ਹੋਇਆ ਉਸ ਜਗ੍ਹਾ ਦੇ ਉੱਪਰ ਲੱਥ-ਪੱਥ ਪਿਆ ਸੀ। ਅਸਲ ਦੇ ਵਿੱਚ ਇਹ ਮਾਤਾ ਹਰੀ ਹੈ ਹੀ ਨਹੀਂ ਸੀ। ਇਹ ਤੇਰਾਂ ਸਾਲ ਦੀ ਉਹੀ ਲੜਕੀ ਆ ਮਾਰਟਰੇਡਾ ਗਰਟਰੋਡ ਜ਼ੈਲ, ਜਿਹੜੀ ਆਪਣੇ ਪਿਤਾ ਨੂੰ ਬਹੁਤ ਜ਼ਿਆਦਾ ਪਿਆਰ ਕਰਦੀ ਸੀ, ਪਰ ਜਿਹਦਾ ਪਿਤਾ ਕਿਸੇ ਹੋਰ ਔਰਤ ਦੇ ਚੱਕਰ ਦੇ ਵਿੱਚ ਆਪਣੀ ਇਸ ਧੀ ਨੂੰ ਛੱਡ ਕੇ ਚਲੇ ਜਾਂਦਾ ਵਾ। ਉਹੀ ਧੀ ਜਿਹੜੀ ਇੰਨੀ ਕੁ ਜ਼ਿਆਦਾ ਇੰਟੈਲੀਜੈਂਟ ਸੀ, ਇੰਨੀ ਬੁਰੀ ਮੈਰਿਜ ਦੇ ਵਿੱਚ ਹੋਣ ਦੇ ਬਾਵਜੂਦ ਦੁਨੀਆ ਦੀਆਂ ਸੱਤ ਅਲੱਗ-ਅਲੱਗ ਭਾਸ਼ਾਵਾਂ ਨੂੰ ਉਹ ਬਹੁਤ ਛੇਤੀ ਦੇਣੇ ਸਿੱਖ ਲੈਂਦੀ ਆ ਤੇ ਏਸ਼ੀਆ ਦੀਆਂ ਇਹਨਾਂ ਅਲੱਗ-ਅਲੱਗ ਬਹੁਤ ਹੀ ਸੂਖਮ ਡਾਂਸ ਕਲਾਵਾਂ ਦੇ ਵਿੱਚ ਵੀ ਮਹਾਰਤ ਹਾਸਲ ਕਰ ਲੈਂਦੀ ਆ। ਤੇ ਜਿਸ ਦਿਨ ਮਾਰਗਰੇਟ ਗਰਟਰੂਡ ਜ਼ੈਲ ਦਾ ਪਿਤਾ ਉਹਨੂੰ ਛੱਡ ਕੇ ਚਲੇ ਜਾਂਦਾ, ਸ਼ਾਇਦ ਉਸੇ ਦਿਨ ਹੀ ਉਹਦਾ ਮਾਤਾ ਹਰੀ ਬਣਨ ਦਾ ਸਫ਼ਰ ਸ਼ੁਰੂ ਹੋ ਚੁੱਕਿਆ ਸੀ। ਤੇ ਇਸੇ ਪੁਆਇੰਟ ਦੇ ਉੱਪਰ ਆ ਕੇ ਅਸਲ ਦੇ ਵਿੱਚ ਦੋ ਔਰਤਾਂ ਦੀ ਕਹਾਣੀ ਖਤਮ ਹੁੰਦੀ ਹੈ, ਮਾਤਾ ਹਰੀ ਦੀ ਤੇ ਤੇਰਾਂ ਸਾਲ ਦੀ ਉਸ ਬੱਚੀ ਦੀ, ਜਿਹਨੂੰ ਉਹਦੇ ਪਿਤਾ ਨੇ ਪੈਦਾ ਤਾਂ ਕੀਤਾ ਪਰ ਉਸ ਤੋਂ ਬਾਅਦ ਇਸ ਦੁਨੀਆ ਦੇ ਵਿੱਚ ਸਟਰਗਲ ਕਰਨ ਦੇ ਲਈ ਇਕੱਲਾ ਛੱਡ ਗਿਆ। ਤਾਂ ਇਹ ਸੀਗੀ ਕਹਾਣੀ ਮਾਤਾ ਹਰੀ ਦੀ ਅਜੀਬ ਤਰ੍ਹਾਂ ਦੀ ਜ਼ਿੰਦਗੀ ਤੇ ਇੱਕ ਬਹੁਤ ਹੀ ਦੁਖਦ ਪਰ ਬਹੁਤ ਹੀ ਦਲੇਰੀ ਵਾਲੀ ਮੌਤ ਦੀ। ਤੇ ਹੁਣ ਮੈਂ ਤੁਹਾਨੂੰ ਮਿਲੂੰਗਾ ਕੱਲ੍ਹ ਕਿਸੇ ਹੋਰ ਵੀਡੀਓ ਦੇ ਵਿੱਚ ਕਿਸੇ ਹੋਰ ਕਹਾਣੀ ਦੇ ਨਾਲ।